ਸਤਿ ਸ਼੍ਰੀ ਅਕਾਲ ਜੀ। ਰੁੱਖਾਂ ਦੀ ਜਾਣਕਾਰੀ ਵਿੱਚ ਅੱਜ ਦਾ ਰੁੱਖ ਹੈ ਬੇਰੀ। ਇਸ ਦਾ ਵਿਗਿਆਨਿਕ ਨਾਮ ziziphus mauritiana ਹੈ ਅਤੇ ਇਸ ਤੋਂ ਇਲਾਵਾ ਇਸ ਨੂੰ jujube, ਚੀਨੀ ਐਪਲ ਅਤੇ ਇੰਡੀਅਨ ਪਲਮ ਦੇ ਨਾਮ ਨਾਲ ਵੀ ਜਾਣਦੇ ਹਨ। ਇਸ ਨੂੰ ਹਰ ਕੋਈ ਜਾਣਦਾ ਹੋਵੇਗਾ ਕਿਉਂਕਿ ਇਹ ਹਰ ਥਾਂ ਮਿਲ ਜਾਂਦਾ ਹੈ। ਇਹ ਇੱਕ ਫਲਦਾਰ ਰੁੱਖ ਹੈ ਅਤੇ ਇਸ ਨੂੰ ਕੱਦ ਅਤੇ ਗੁਣਾਂ ਦੇ ਆਧਾਰ 'ਤੇ ਤਿੰਨ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ, ਜਿਨ੍ਹਾਂ ਵਿੱਚ ਝਾੜਬੇਰੀ, ਦੇਸੀ ਬੇਰੀ ਅਤੇ ਪਿਉਂਦੀ ਬੇਰੀਆਂ। ਇਹਨਾਂ ਤਿੰਨਾਂ ਸ਼੍ਰੇਣੀਆਂ ਦੇ ਵੱਖ-ਵੱਖ ਗੁਣ ਹਨ। ਪਹਿਲਾਂ ਅਸੀਂ ਗੱਲ ਕਰਦੇ ਹਾਂ ਝਾੜਬੇਰੀ ਦੀ। ਝਾੜਬੇਰੀ ਨੂੰ ਜੰਗਲੀ ਬੇਰੀ ਜਾਂ ਫਿਰ ਕਈ ਇਲਾਕਿਆਂ ਵਿੱਚ ਇਸ ਨੂੰ ਮਲੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਇਹ ਆਪਣੇ ਆਪ ਉੱਗ ਕੇ ਵਧਦੇ ਫੁੱਲਦੇ ਰਹਿੰਦੇ ਹਨ ਅਤੇ ਛੋਟੀ ਝਾੜੀ ਦਾ ਰੂਪ ਲੈ ਲੈਂਦੇ ਹਨ। ਇਸ ਦੇ ਪੱਤੇ ਬਹੁਤ ਬਰੀਕ ਹੁੰਦੇ ਹਨ ਅਤੇ ਪੁੱਠੇ ਕੰਡੇ ਹੁੰਦੇ ਹਨ। ਇਸ ਲਈ ਇਸ ਦੀ ਜ਼ਿਆਦਾਤਰ ਵਰਤੋਂ ਬਾੜ ਲਾਉਣ ਲਈ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਦੇ ਫੁੱਲ ਲੱਗ ਕੇ ਛੋਟੇ-ਛੋਟੇ ਫਲ ਵੀ ਲੱਗਦੇ ਹਨ, ਜੋ ਖੱਟ ਮਿੱਠੇ ਹੁੰਦੇ ਹਨ ਅਤੇ ਪੱਕਣ 'ਤੇ ਕਾਫੀ ਸਵਾਦ ਹੋ ਜਾਂਦੇ ਹਨ। ਇਸ ਦੇ ਫਲ ਨਵੰਬਰ ਦਸੰਬਰ ਦੇ ਮਹੀਨੇ ਵਿੱਚ ਆਮ ਬਾਜ਼ਾਰਾਂ ਵਿੱਚ ਵਿਕਣੇ ਆਉਂਦੇ ਹਨ। ਇਹ ਰਾਜਸਥਾਨ ਵਿੱਚ ਜ਼ਿਆਦਾ ਹੁੰਦੇ ਹਨ ਜਾਂ ਫਿਰ ਰੇਲਵੇ ਲਾਈਨਾਂ ਦੇ ਕਿਨਾਰੇ ਜਾਂ ਸੁੰਨੀਆਂ ਪਈਆਂ ਥਾਵਾਂ 'ਤੇ ਆਪਣੇ ਆਪ ਉੱਗ ਕੇ ਵਧਦੇ ਰਹਿੰਦੇ ਹਨ। ਇਸ ਦੇ ਜੜ੍ਹ ਦੀ ਛਿੱਲੜ ਦੀ ਵਰਤੋਂ ਆਯੁਰਵੈਦ ਵਿੱਚ ਕਾਫੀ ਰੋਗਾਂ ਨੂੰ ਠੀਕ ਕਰਨ ਲਈ ਕੀਤੀ ਜਾਂਦੀ ਹੈ। ਇਸ ਦੀ ਜੜ੍ਹ ਦੇ ਸੱਕ ਦਾ ਕਾੜ੍ਹਾ ਦੰਦਾਂ ਅਤੇ ਮਸੂੜਿਆਂ ਦੇ ਰੋਗਾਂ ਨੂੰ ਠੀਕ ਕਰਦਾ ਹੈ ਅਤੇ ਸੱਕ ਦੇ ਚੂਰਨ ਦੀ ਵਰਤੋਂ ਫੋੜੇ ਫੁੰਸੀਆਂ ਨੂੰ ਠੀਕ ਕਰਨ ਲਈ ਕੀਤੀ ਜਾਂਦੀ ਹੈ। ਇਸ ਦੇ ਸੱਕ ਬਾਰੇ ਤਾਂ ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਇਸ ਦੇ ਸੱਕ ਦਾ ਚੂਰਨ ਜੇਕਰ ਤਾਜ਼ੇ ਪਾਣੀ ਨਾਲ ਲਗਾਤਾਰ 3 ਦਿਨ ਲਿੱਤਾ ਜਾਵੇ ਤਾਂ ਔਰਤਾਂ ਦਾ ਲਕੋਰੀਆ ਤੱਕ ਠੀਕ ਹੋ ਜਾਂਦਾ ਹੈ। ਇਸ ਲਈ ਇਹ ਕਾਫੀ ਗੁਣਕਾਰੀ ਪੌਦਾ ਹੈ। ਇਸ ਤੋਂ ਬਾਅਦ ਅਗਲੀ ਸ਼੍ਰੇਣੀ ਵਿੱਚ ਦੇਸੀ ਬੇਰੀ ਆਉਂਦੀ ਹੈ। ਇਸ ਨੂੰ ਲੱਕੜ ਪ੍ਰਾਪਤ ਕਰਨ ਲਈ ਉਗਾਇਆ ਜਾਂਦਾ ਹੈ ਕਿਉਂਕਿ ਬੇਰੀ ਦੀ ਲੱਕੜ ਕਾਫੀ ਮਜ਼ਬੂਤ ਅਤੇ ਵਜ਼ਨਦਾਰ ਹੁੰਦੀ ਹੈ। ਇਸ ਦੀ ਵਰਤੋਂ ਘਰ ਵਿੱਚ ਮੰਜੇ ਪੀੜ੍ਹੀਆਂ ਬਣਾਉਣ ਲਈ ਅਤੇ ਹੋਰ ਖੇਤੀ ਦੀ ਵਰਤੋਂ ਦੇ ਸੰਦ ਬਣਾਉਣ ਲਈ ਜਾਂ ਫਿਰ ਬਾਲਣ ਦੇ ਤੌਰ 'ਤੇ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਇਸ ਤੋਂ ਹਰਾ ਚਾਰਾ ਵੀ ਪ੍ਰਾਪਤ ਕੀਤਾ ਜਾਂਦਾ ਹੈ ਕਿਉਂਕਿ ਬੇਰੀ ਦੇ ਪੱਤਿਆਂ ਵਿੱਚ ਬਹੁਤ ਪੌਸ਼ਟਿਕ ਤੱਤ ਹੁੰਦੇ ਹਨ। ਬੇਰੀ ਦੇ ਪੱਤਿਆਂ ਤੋਂ ਸਾਨੂੰ calcium, phosphorus, magnesium, potassium, sodium, ਗੰਧਕ ਆਦਿ ਕਾਫੀ ਤੱਤ ਮਿਲਦੇ ਹਨ, ਜੋ ਕਿ ਇੱਕ ਪਸ਼ੂਆਂ ਲਈ ਸੰਪੂਰਨ ਪੌਸ਼ਟਿਕ ਹਰਾ ਚਾਰਾ ਹਨ। ਇਸ ਨੂੰ ਬੱਕਰੀਆਂ ਬੜੇ ਹੀ ਚਾਅ ਨਾਲ ਖਾਂਦੀਆਂ ਹਨ। ਇਸ ਤੋਂ ਇਲਾਵਾ ਇਹ ਦੇਸੀ ਬੇਰੀਆਂ ਛੋਟੇ ਪੰਛੀਆਂ ਦਾ ਰਹਿਣ ਬਸੇਰਾ ਵੀ ਹੁੰਦੀਆਂ ਹਨ। ਛੋਟੇ ਪੰਛੀ ਵੱਡੇ ਮਾਸਾਹਾਰੀ ਪੰਛੀਆਂ ਤੋਂ ਬਚਣ ਲਈ ਇਹਨਾਂ 'ਤੇ ਆਪਣੇ ਆਲ੍ਹਣੇ ਬਣਾਉਂਦੇ ਹਨ। ਇਹਨਾਂ ਤੋਂ ਫਲ ਵੀ ਪ੍ਰਾਪਤ ਹੁੰਦਾ ਹੈ, ਪਰ ਇਹਨਾਂ ਦੇ ਜ਼ਿਆਦਾਤਰ ਫਲ ਗਲ ਨੂੰ ਖਿੱਚਣ ਵਾਲੇ ਅਤੇ ਖੰਘ ਕਰਨ ਵਾਲੇ ਹੁੰਦੇ ਹਨ। ਬਹੁਤ ਹੀ ਘੱਟ ਬੇਰੀਆਂ ਹਨ ਜਿਨ੍ਹਾਂ ਦੇ ਫਲ ਪੱਕਣ 'ਤੇ ਮਿੱਠੇ ਅਤੇ ਸੁਆਦੀ ਹੁੰਦੇ ਹਨ। ਫੇਰ ਵੀ ਪੁਰਾਣੇ ਸਮਿਆਂ ਵਿੱਚ ਬੱਚਿਆਂ ਨੂੰ ਇਹਨਾਂ ਫਲਾਂ ਦੇ ਪੱਕਣ ਦਾ ਕਾਫੀ ਇੰਤਜ਼ਾਰ ਰਹਿੰਦਾ ਸੀ। ਇਹਨਾਂ ਦੋਵੇਂ ਸ਼੍ਰੇਣੀਆਂ ਤੋਂ ਬਾਅਦ ਅਸੀਂ ਤੀਸਰੀ ਸ਼੍ਰੇਣੀ ਵਿੱਚ ਬੇਰੀ ਦੀ ਸੋਧੀ ਹੋਈ ਕਿਸਮ ਨੂੰ ਰੱਖ ਸਕਦੇ ਹਾਂ। ਇਹਨਾਂ ਬੇਰੀਆਂ ਨੂੰ ਪਿਉਂਦੀ ਬੇਰੀਆਂ ਕਹਿੰਦੇ ਹਨ ਅਤੇ ਇਹਨਾਂ ਨੂੰ ਫਲ ਪ੍ਰਾਪਤ ਕਰਨ ਲਈ ਵੱਡੇ ਵਪਾਰਕ ਪੱਧਰ 'ਤੇ ਲਗਾਇਆ ਜਾਂਦਾ ਹੈ, ਕਿਉਂਕਿ ਬੇਰ ਇੱਕ ਬਹੁਤ ਹੀ ਪੌਸ਼ਟਿਕ ਫਲ ਹੈ ਅਤੇ ਉਹ ਤੋਂ ਬਹੁਤ ਸਾਰੇ ਤੱਤ ਮਿਲਦੇ ਹਨ, ਜਿਨ੍ਹਾਂ ਵਿੱਚ carbohydrate, fibre, fat, protein, thiamine, riboflavin, niacin, calcium, ਲੋਹਾ ਅਤੇ ਫਾਸਫੋਰਸ ਤੱਤ ਬਹੁਤ ਭਾਰੀ ਮਾਤਰਾ ਵਿੱਚ ਮਿਲਦੇ ਹਨ।
ਬੇਰੀ ਇੱਕ ਬਹੁਤ ਹੀ ਘੱਟ ਸਾਂਭ ਸੰਭਾਲ ਨਾਲ ਛੇਤੀ ਤਿਆਰ ਹੋਣ ਵਾਲਾ ਫਲਦਾਰ ਰੁੱਖ ਹੈ। ਇਸ ਨੂੰ ਅਸੀਂ ਬੜੀ ਆਸਾਨੀ ਨਾਲ ਲਗਾ ਸਕਦੇ ਹਾਂ। ਇਸ ਦੀਆਂ ਸੋਧੀਆਂ ਹੋਈਆਂ ਕਿਸਮਾਂ ਦੀ ਪਿਉਂਦ ਦੇਸੀ ਬੇਰੀਆਂ ਦੇ ਜੜ੍ਹ ਮੁੱਢ 'ਤੇ ਚੜ੍ਹਾ ਕੇ ਨਵੀਆਂ ਪਿਉਂਦੀ ਬੇਰੀਆਂ ਤਿਆਰ ਕੀਤੀਆਂ ਜਾ ਸਕਦੀਆਂ ਹਨ ਅਤੇ ਸੋਧੀਆਂ ਹੋਈਆਂ ਕਿਸਮਾਂ ਦੀਆਂ ਬਹੁਤ ਸਾਰੀਆਂ ਛੋਟੇ ਕੱਦ ਵਾਲੀਆਂ ਵਰਾਇਟੀਆਂ ਵੀ ਆਉਂਦੀਆਂ ਹਨ, ਜਿਨ੍ਹਾਂ ਨੂੰ ਅਸੀਂ ਆਪਣੇ ਬਗੀਚੇ ਵਿੱਚ ਜਾਂ ਫਿਰ ਘਰ ਦੇ ਨੇੜੇ ਲਗਾ ਕੇ ਇਸ ਦੇ ਮਿੱਠੇ ਫਲਾਂ ਦਾ ਆਨੰਦ ਲੈ ਸਕਦੇ ਹਾਂ। ਪਰ ਅੱਜ ਦੇ ਸਮੇਂ ਵਿੱਚ ਬੇਰੀ ਦੇ ਰੁੱਖਾਂ ਨੂੰ ਲਗਾਉਣਾ ਘਟਾ ਦਿੱਤਾ ਗਿਆ ਹੈ, ਸ਼ਾਇਦ ਇਸ ਦੇ ਕੰਡਿਆਂ ਦੇ ਕਾਰਨ। ਪਰ ਸਾਨੂੰ ਅਜਿਹੇ ਗੁਣਕਾਰੀ ਰੁੱਖ ਵੀ ਲਗਾਉਣੇ ਚਾਹੀਦੇ ਹਨ। ਇਸ ਦੇ ਕੰਡੇ ਇਸ ਦੀ ਕੁਦਰਤੀ ਤੌਰ 'ਤੇ ਰਾਖੀ ਕਰਦੇ ਹਨ। ਜਿਵੇਂ ਜਿਵੇਂ ਇਹ ਰੁੱਖ ਵੱਡਾ ਹੁੰਦਾ ਜਾਂਦਾ ਹੈ, ਇਸ ਦੇ ਕੰਡਿਆਂ ਦੀ ਗਿਣਤੀ ਅਤੇ ਆਕਾਰ ਛੋਟਾ ਹੁੰਦਾ ਜਾਂਦਾ ਹੈ। ਸੋ ਦੋਸਤੋ, ਇਹ ਸੀ ਜਾਣਕਾਰੀ ਬੇਰੀ ਦੇ ਰੁੱਖ ਬਾਰੇ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਮੇਰੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਧੰਨਵਾਦ ਜੀ।